ਹੈਲੋ, ਤੁਸੀਂ ਅੱਜ Ropar today ninety-nine ਨੂੰ ਦੇਖ ਰਹੇ ਹੋ।
ਦੋਸਤੋ, ਬੰਦੇ ਨੂੰ ਨਾ ਹਮੇਸ਼ਾ ਜ਼ਿੰਦਗੀ ਦੇ ਵਿੱਚ ਨਾ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ। ਚੰਗੇ ਕੰਮ ਦਾ ਫਲ ਉਹਨੂੰ ਹਮੇਸ਼ਾ ਚੰਗਾ ਹੀ ਮਿਲਦਾ। ਨੇਕੀ ਕਰ ਔਰ ਭੁੱਲ ਜਾ, ਮੇਰਾ ਤਾਂ ਵੈਸੇ ਇਹ ਹੈ, ਪਰ ਇਹ ਇੱਕ ਤੁਹਾਨੂੰ ਕਿਸੇ ਨੂੰ ਮਿਲਾਣਾ, ਇਹ ਕੁੜੀ ਹਟਦੀ ਨਹੀਂ ਹੈਗੀ। ਇਹ ਕਹਿੰਦੀ ਨਹੀਂ ਭਾਜੀ, ਮੈਂ ਤਾਂ ਕੈਮਰੇ ਮੂਹਰੇ ਦੱਸਣਾ। ਗੱਲ ਇਸ ਤਰ੍ਹਾਂ ਹੋਈ ਦੋਸਤੋ, ਇਹਦਾ ਬੇਟਾ ਇਹਦੇ ਕੋਲੋਂ ਜੁਦਾ ਹੋ ਗਿਆ ਸੀ। ਉਹ ਬੋ ਵੀ ਨੂੰ ਬੇਟਾ ਮਿਲਾਉਣ ਦੇ ਵਿੱਚ ਅਸੀਂ ਜੋ ਵੀ ਹੈ ਮਿਹਨਤ ਕਿਸ ਤਰ੍ਹਾਂ ਵੀ ਕੀਤੀ, ਉਹ ਪ੍ਰਮਾਤਮਾ ਨੇ ਸਾਡੀ ਡਿਊਟੀ ਲਗਾਈ ਵੀ ਤੀ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣਾ ਨਾਮ ਦੱਸਣਾ।
ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ।
ਅੱਗੇ ਨੂੰ ਆ ਜਾਓ ਜੀ, ਇਹਨਾਂ ਲੈ ਲਓ ਵਿੱਚ। ਹਾਂ
ਮੇਰਾ ਨਾਮ ਕੁਲਵਿੰਦਰ ਕੌਰ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਸਰ ਜੀ ਦੇ ਬਾਵਜੂਦ ਮੈਨੂੰ ਮੇਰਾ ਬੇਟਾ ਮਿਲ ਗਿਆ ਜੀ ਵਾਪਸ। ਮੈਂ ਇਹਨਾਂ ਦਾ ਬਹੁਤ ਬਹੁਤ thanks ਕਰਦੀ ਹਾਂ। ਇਹ ਮੇਰਾ ਬੇਟਾ ਹੈ ਜੀ। ਮੈਂ ਇਹਦੇ ਤੋਂ ਅੱਠ ਮਹੀਨੇ ਦੂਰ ਰਹਿ ਕੇ ਮੈਨੂੰ ਪਤਾ ਜੀ ਮੈਂ ਕਿੱਦਾਂ ਦਿਨ ਕੱਟੇ, ਪਰ ਸਰ ਜੀ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਜੀ। ਮੈਂ ਇਹਨਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਦੋਸਤੋ, ਇਹ ਨਾ ਸੁਸਾਈਡ ਕਰਨ ਤੱਕ ਤੁਰ ਪਈ ਤੀ। ਆਖਰ ਇੱਕ ਮਾਂ ਦਾ ਬੱਚਾ ਜਦੋਂ ਜੁਦਾ ਹੋ ਜਾਂਦਾ, ਇਹ ਤੁਸੀਂ ਫੀਲਿੰਗ ਸਮਝ ਸਕਦੇ ਆ। ਇਹ ਮੇਰੇ ਕੋਲ ਆਈ, ਕਹਿੰਦੀ ਜੀ ਮੈਂ ਇੱਦਾਂ ਇੱਦਾਂ ਮੇਰਾ ਬੇਟਾ ਮੇਰੇ ਘਰ ਵਾਲੇ ਨੇ ਰੱਖਤਾ ਵਾ, ਨਾ ਮੈਨੂੰ ਉਹ ਝੱਲਦਾ, ਨਾ ਮੇਰਾ ਉਹ ਬੇਟਾ ਦਿੰਦਾ, ਤੇ ਨਾ ਮੇਰੀ ਕੋਈ ਹੈਲਪ ਕਰਦਾ, ਨਾ ਮੇਰੀ ਪੁਲਿਸ ਪ੍ਰਸ਼ਾਸਨ ਹੈਲਪ ਕਰਦਾ, ਨਾ ਮੇਰੀ ਕੋਈ ਪੰਚਾਇਤ ਕੋਈ ਹੈਲਪ ਨਹੀਂ ਕਰਦਾ। ਇਹ ਕਹਿੰਦੀ ਮੇਰੇ ਛੋਟੇ ਭਾਈ ਜਾਂ ਤੂੰ ਮੇਰਾ ਬੜਾ ਭਾਈ ਹੈ, ਜੋ ਵੀ ਹੈ, ਵੀ ਮੇਰਾ ਹੱਲ ਕਰ। ਮੈਂ ਕੀਤਾ ਤੇ ਉਸ ਟਾਈਮ ਇਹ ਸੁੱਕੀ ਵੀ ਜੀ ਤੀ, ਮੇਰੇ ਤੇ ਅੱਜ ਇਹ ਪਹਿਚਾਣ ਨਹੀਂ ਹੋਈ ਹੈ ਨਾ। ਮੈਂ ਬਾਬਿਆਂ ਦੇ ਮੱਥਾ ਟੇਕਣ ਆਇਆ, ਇਹ ਕਾਫੀ ਦੇਰ ਬਾਹਰ ਵੀ ਖੜੀ ਰਹੀ, ਡੀਕਦੀ ਰਹੀ, ਡੀਕਦੀ ਰਹੀ। ਜਦੋਂ ਆਈ ਨਾ ਮੈਨੂੰ ਬੁਲਾਇਆ, ਮੈਂ ਤੇ ਪਹਿਚਾਣ ਨਹੀਂ ਹੋਈ। ਉਹਦਾ ਕਾਰਨ ਕਿਆ ਤਾ ਬਈ ਇਹ ਅੱਗੇ ਨਾਲੋਂ ਠੀਕ ਹੋ ਗਈ ਹੈ, ਸਿਹਤ ਇਹਦੀ ਠੀਕ ਲੱਗ ਰਹੀ ਹੈ। ਹੋਰ ਕੁਝ ਕਹਿਣਾ?
ਹਾਂਜੀ, ਮੈਂ ਤਾਂ ਇਹੀ ਕਹੂੰਗੀ ਜੀ, ਰੱਬ ਤੇ ਭਰੋਸਾ ਰੱਖੋ, ਬਾਕੀ ਰੱਬ ਵਰਗੇ ਬੰਦੇ ਨੇ ਇਸ ਦੁਨੀਆ ਵਿੱਚ, ਉਹਨਾਂ ਤੇ ਭਰੋਸਾ ਰੱਖੋ, ਹਮੇਸ਼ਾ ਹੈਲਪ ਉਹਨਾਂ ਦੀ ਲਓ ਜੋ ਤੁਹਾਡੀ ਹੈਲਪ ਕਰਦੇ ਨੇ।
ਲਾਈਟ ਬਾਲ ਲੈਣੀ ਸੀ।
ਐਵੇਂ ਲੋਕਾਂ ਦੇ ਹਾੜੇ ਕੱਢਣ ਨਾਲ ਤੇ ਚੰਗਾ ਸਿਰਫ ਤੁਸੀਂ ਇੱਕ ਇਨਸਾਨ ਤੇ ਭਰੋਸਾ ਕਰੋ, ਉਹ ਜ਼ਰੂਰ ਤੁਹਾਡੀ ਹੈਲਪ ਕਰਨਗੇ। ਔਰ ਦੂਸਰੀ ਗੱਲ, ਪੀਰ ਬਾਬਾ ਜਿੰਦਾ ਸ਼ਹੀਦ ਜੀ, ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਦੂਸਰਾ ਕ੍ਰੈਡਿਟ ਮੈਂ ਸਰ ਨੂੰ ਦਊਂਗੀ ਜਿਨ੍ਹਾਂ ਨੇ ਮੇਰੀ ਇੰਨੀ ਜ਼ਿਆਦਾ ਹੈਲਪ ਕੀਤੀ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੀ। Thank you.
ਹੋ ਹੋਰ ਕੁਝ ਕਹਿਣਾ?
ਹੋਰ ਕੁਛ ਕਹਿਣਾ?
ਨਹੀਂ, ਠੀਕ ਹੈ, ਵਧੀਆ।
ਹਾਂਜੀ, ਓਕੇ ਹੈ ਜੀ।
ਹਾਂ ਬਈ, ਤੂੰ ਖੁਸ਼ ਹੈ ਮੰਮੀ ਨਾਲ ਰਹਿ ਕੇ?
ਹਾਂਜੀ।
ਹਾਂਜੀ, ਉਧਰ ਬੋਲੋ ਕਿ ਮੰਮਾ ਮੰਮਾ ਨਾਲ ਰਹਿ ਕੇ ਬਹੁਤ ਖੁਸ਼ ਹਾਂ।
ਨਹੀਂ ਤਾਂ ਉੱਧਰ ਬੋਲ ਕੇ ਦੱਸ, ਮੰਮੀ ਨਾਲ ਠੀਕ ਹੈ?
ਹਾਂਜੀ।
ਪਾਪਾ ਨਾਲ ਖੁਸ਼ ਨਹੀਂ ਤਾਂ ਹੁਣ ਖੁਸ਼ ਹੈ?
ਨਾ। ਹਾਂਜੀ।
ਮੰਮੀ ਸੇਵਾ ਕਰਦੀ, ਸਭ ਕੁਝ ਦਿੰਦੀ, ਠੀਕ ਹੈ?
ਹਾਂਜੀ। ਹਾਂਜੀ।
ਹੈ ਦੱਸ ਲੈ, ਦੱਸ ਲੈ, ਠੀਕ ਹੈ।
ਹਾਂਜੀ। ਹਾਂਜੀ। ਠੀਕ ਹੈ।
ਠੀਕ ਹੈ ਸਾਰਾ ਕੁਝ।
ਦੰਦ ਦੰਦ ਟੁੱਟ ਗਏ
ਹਾਂਜੀ।
ਦੰਦ ਚੂਹੇ ਲੱਗ ਗਏ।
ਕਿੰਨੇ ਤੇ ਪਹਿਲਾਂ?
ਬੱਤੀ।
ਬੱਤੀ।
ਬੱਤੀ
ਇਹ ਚੈਨੀ ਪਾ ਲਈ ਹੈ। ਹੈ ਕਿਆ ਨਾਂ ਹੈ ਤੇਰਾ?
ਏਕਮ।
ਗੁਰਜੋਤ ਸਿੰਘ।
ਗਰ ਏਕਮ। ਹੁਣ ਕੰਮ ਕਰ ਕਿਆ ਕਿਆ ਛੇੜਾ?
ਕੰਮ ਕਾਰ ਬਸ ਜੀ ਆਹੀ ਹੈ ਜੀ, ਜੌਬ ਕਰਦੀ ਹਾਂ, ਮੈਂ ਆਪਣੇ ਬੱਚੇ ਨੂੰ ਵੀ ਪੂਰਾ ਟਾਈਮ ਦਿੰਦੀ ਹਾਂ ਔਰ ਮੈਂ ਜੌਬ ਕਰਦੀ ਹਾਂ, ਆਪਣੀ ਮਿਹਨਤ ਹੱਥੀਂ ਕਿਰਤ ਕਰਕੇ ਮੈਂ ਖਾਂਦੀ ਹਾਂ ਔਰ ਬਸ ਇਹੀ ਹੈ ਜੀ ਮੇਰਾ। ਔਰ ਮੇਰਾ ਲਕਸ਼ ਹੈ ਮੈਂ ਆਪਣੇ ਬੇਟੇ ਨੂੰ ਵਧੀਆ ਜ਼ਿੰਦਗੀ ਦੇ ਸਕਾਂ ਜੀ।
ਅੱਛਾ, ਤੁਸੀਂ ਸਾਡੀਆਂ ਖਬਰਾਂ ਤਾਂ ਦੇਖਦੇ ਅਕਸਰ, ਸਾਡੀਆਂ ਸੱਚੀ ਦੱਸਿਓ ਖਬਰਾਂ ਕਿੱਦਾਂ ਦੀਆਂ ਲੱਗਦੀਆਂ?
ਹਾਂਜੀ, ਮੈਂ ਅਕਸਰ ਦੇਖਦੀ ਹਾਂ। ਮੈਨੂੰ ਬਹੁਤ
ਮੇਰੇ ਦੁਸ਼ਮਣ ਵੀ ਬਹੁਤ ਹੋ ਗਏ ਵੇ, ਕਈ ਤਾਂ ਮੇਰੇ ਕੋਲ ਪਰਚਾ ਦਰਜ ਕਰਾਉਣ ਨੂੰ ਫਿਰਦੇ।
ਨਹੀਂ ਦੁਸ਼ਮਣ ਤਾਂ।
ਦੋਸਤੋ, ਕਈਆਂ ਨੇ ਮੈਨੂੰ ਕਈਆਂ ਨੇ ਮੈਨੂੰ ਨੋਟਸ ਵੀ ਭੇਜੇ ਵਾ ਪੰਜਾਹ ਪੰਜਾਹ ਲੱਖ ਰੁਪਈਏ ਦਾ। ਸੱਚ ਬੋਲਣ ਦੀ ਸਜ਼ਾ ਬਹੁਤ ਬੁਰੀ ਮਿਲਦੀ, ਮੈਂ ਦੇਖਿਆ ਕਰਦਾ। ਪੰਜਾਹ ਲੱਖ ਰੁਪਏ ਦਾ ਮੇਰੀ ਜਗ੍ਹਾ ਕਿਸੇ ਹੋਰ ਨੂੰ ਨੋਟਸ ਆਇਆ ਹੁੰਦਾ ਤਾਂ ਸ਼ਾਇਦ ਉੱਦੀ ਡਰ ਜਾਂਦਾ, ਉਹ ਕੰਮੇ ਛੱਡ ਦਿੰਦਾ। ਪਰ ਮੈਂ ਛੱਡਣ ਵਾਲਾ ਨਹੀਂ ਆ ਇੱਕ ਦੀ ਜਗ੍ਹਾ ਪਰ ਇਹ ਪੰਜਾਹ ਜਣ ਭੋਲੇਨਾਥ ਜੀ ਖੜੇ ਆ ਸਾਡੇ ਨਾਲ, ਰਾਮਚੰਦਰ ਜੀ ਖੜੇ ਆ ਸਾਡੇ ਨਾਲ। ਮੈਨੂੰ ਪੰਜਾਹ ਲੱਖ ਰੁਪਏ ਦਾ ਨੋਟਸ ਆਇਆ ਵਾ।
ਅੱਛਾ ਜੀ, ਨਾ ਨਾ ਜੀ, ਮੈਂ ਤੁਹਾਨੂੰ ਫੇਸਬੁੱਕ ਤੇ ਵੀ ਫੋਲੋ ਕੀਤਾ ਹੋਇਆ, ਤੁਹਾਡਾ ਚੈਨਲ ਮੈਂ YouTube ਤੇ ਵੀ ਫੋਲੋ ਕੀਤਾ ਹੋਇਆ ਹੈ, ਸਬਸਕ੍ਰਾਈਬ ਕੀਤਾ, ਮੈਂ ਤੁਹਾਡੀ ਹਰ ਇੱਕ ਨਿਊਜ਼ ਦੇਖਦੀ ਹੈ ਜੀ।
ਹਾਂ,
ਮੈਂ ਮੈਨੂੰ ਵਧੀਆ ਲੱਗਦਾ ਜੀ, ਤੁਸੀਂ ਹਮੇਸ਼ਾ ਸੱਚ ਦਾ ਸਾਥ ਦਿੰਦੇ ਹੋ, ਸੱਚ ਦੀ ਤੁਸੀਂ ਹਮੇਸ਼ਾ ਆਵਾਜ਼ ਚੱਕੀ, ਮੈਨੂੰ ਬਹੁਤ ਵਧੀਆ ਲੱਗਦਾ।
ਵਧੀਆ ਲੱਗਦੀਆਂ। ਮੰਨ ਲਓ ਕੱਲ੍ਹ ਨੂੰ ਮੇਰੇ ਪਤਾ ਮੇਰੇ ਮੇਰੇ ਪਰ ਇਹ ਕੋਈ ਧੱਕੇ ਨਾਲ ਪਰਚਾ ਪੁਰਚਾ ਕਰਦਾ, ਨੱਕ ਇੱਥੇ ਧਰਨਾ ਲਾਉਂਗੇ ਫਿਰ?
ਬਿਲਕੁਲ ਜੀ ਬਿਲਕੁਲ, ਧਰਨਾ ਲੋਕਾਂ ਦੇ ਮੂੰਹ ਬੰਦ ਕਰ ਦੇਣੇ ਆ ਜੀ ਅਸੀਂ, ਕਿੱਦਾਂ ਕੋਈ ਕਿਸੇ ਨੂੰ।
ਨਹੀਂ, ਧਰਨਾ ਲਾਉਂਗੇ ਫਿਰ ਪੂਰਾ ਐਨ।
ਬਿਲਕੁਲ ਜੀ ਬਿਲਕੁਲ, ਤੁਸੀਂ ਮੈਨੂੰ ਇੰਨਾ ਜ਼ਿਆਦਾ ਮੇਰਾ ਸਾਥ ਦਿੱਤਾ ਕਿ ਮੇਰੇ ਕੋਲ ਸ਼ਬਦ ਨਹੀਂ ਆ ਸੀਰੀਅਸਲੀ, ਕਿ ਮੈਂ ਇੰਨੀ ਕੁ ਜ਼ਿਆਦਾ ਪਰੇਸ਼ਾਨ ਸੀ, ਮੈਂ ਆਪਣੇ ਆਪ ਨੂੰ ਰੂਮ 'ਚ ਬੰਦ ਕਰ ਲਿਆ, ਪਰ ਮੈਨੂੰ ਤੁਸੀਂ ਮੈਨੂੰ ਇੱਕ ਆਸ ਜਗਾਈ ਵੀ ਕੋਈ ਗੱਲ ਨਹੀਂ, ਭਰੋਸਾ ਰੱਖ ਰੱਬ ਤੇ। ਬਾਕੀ ਤੁਸੀਂ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ, ਮੈਂ ਬਹੁਤ ਬਹੁਤ ਧੰਨਵਾਦ।
ਤੇ ਤਾਂ ਪਰਮਾਤਮਾ ਦੀਆਂ ਫੋਟੋ ਵਗੈਰਾ ਵੀ ਚੱਕ ਕੇ ਸਾਰੀਆਂ ਸਾਈਡ ਤੇ।
ਹਾਂਜੀ, ਮੈਂ ਚੱਕ ਕੇ ਰੱਖਤੀਆਂ ਸੀਗੀਆਂ ਬਿਲਕੁਲ। ਤੁਸੀਂ, ਮੈਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਮੈਨੂੰ ਸਮਝਾਇਆ ਔਰ ਉਸ ਤੋਂ ਕੁਝ ਦਿਨਾਂ ਬਾਅਦ ਹੀ ਮੇਰੇ ਸਸੁਰਾਲ ਵਾਲਿਆਂ ਨੇ ਮੈਨੂੰ ਫੋਨ ਕਰਿਆ ਵੀ ਤੂੰ ਆਪਣਾ ਬੇਟਾ ਲੈ ਕੇ ਜਾ ਸਕਦੀ ਆ। ਔਰ ਉਸ ਟਾਈਮ ਮੈਂ ਇੰਨੀ ਜ਼ਿਆਦਾ ਖੁਸ਼ ਸੀ ਜੀ, ਮੈਨੂੰ ਸਭ ਤੋਂ ਪਹਿਲਾਂ ਤੁਹਾਡਾ ਚੇਤਾ ਆਇਆ ਵੀ ਮੈਂ ਸਭ ਤੋਂ ਪਹਿਲਾਂ ਉਹਨਾਂ ਨਾਲ ਸ਼ੇਅਰ ਕਰਾਂ, ਬਟ ਤੁਸੀਂ ਬਿਜ਼ੀ ਹੋਣ ਦੇ ਕਾਰਨ ਮੇਰੀ ਫੋਨ ਕਾਲ ਨਹੀਂ।
ਅੱਛਾ, ਇੱਕ ਗੱਲ ਮੈਂ ਹੋਰ ਕਹਿਣੀ, ਤੁਸੀਂ ਜਿਹਨੂੰ ਵੀ ਕਿਹਾ ਉਹਨੇ ਤੁਹਾਡਾ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਜਿਹਨੂੰ ਵੀ ਮੈਂ ਕਿਸੇ ਨੂੰ ਕਿਹਾ ਜੀ, ਹਰ ਕਿਸੇ ਨੇ ਮੇਰਾ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ। ਮੈਂ ਬਹੁਤ ਜਣਿਆਂ ਦੀਆਂ ਮਤਲਬ ਮਿੰਨਤਾਂ ਕੀਤੀਆਂ, ਮੈਂ ਤਿੰਨ ਮਹੀਨੇ ਮੈਨੂੰ ਚਾਰ ਚਾਰ ਮਹੀਨੇ ਮੈਨੂੰ ਪਤਾ ਜੀ ਮੈਂ ਕਿੱਦਾਂ ਮਤਲਬ ਕੱਟੇ ਵੇ, ਔਰ ਕਿਹਦੀਆਂ ਕਿਹਦੀਆਂ ਮੈਂ ਮਿੰਨਤਾਂ ਕਰੀਆਂ ਜਾਂ ਮੈਨੂੰ ਪਤਾ ਜਾਂ ਮੇਰੇ ਵਾਹਿਗੁਰੂ ਜੀ ਨੂੰ ਪਤਾ ਹੈ ਜੀ।
ਤੁਹਾਨੂੰ ਵੀਰੇ ਪਰ ਕਿੱਦਾਂ ਦਾ ਲੱਗਿਆ ਮਾਣ ਤਾਂ
ਮੈਨੂੰ ਹਾਂਜੀ ਮਾਣ ਸੀਗਾ, ਮੈਂ ਮੈਨੂੰ ਫਸਟ ਟਾਈਮ ਕਿਸੇ ਨੇ ਦੱਸਿਆ।
ਵੀ ਪਹਿਲੇ ਦਿਨ ਤੋਂ ਹੀ ਭੈਣ ਕਹਿ ਰਿਹਾ ਹੈ।
ਹਾਂਜੀ, ਮੈਨੂੰ ਫਸਟ ਟਾਈਮ ਕਿਸੇ ਨੇ ਦੱਸਿਆ, ਕਹਿੰਦੇ ਤੁਸੀਂ ਉਹਨਾਂ ਕੋਲ ਜਾਓ, ਉਹ ਤੁਹਾਡੀ ਹੈਲਪ ਜ਼ਰੂਰ ਕਰਨਗੇ, ਔਰ ਮੈਂ ਤੁਹਾਡੇ ਕੋਲ ਆਈ ਹਾਂ, ਮੈਨੂੰ ਮੇਰੀ ਪੂਰੀ ਹੈਲਪ ਹੋਈ, ਮੇਰਾ ਬੇਟਾ ਮੈਨੂੰ ਵਾਪਸ ਮਿਲ ਗਿਆ ਜੀ।
ਚਲੋ thank you.
Thank you ਜੀ, thank you so much.
ਦੇਖੋ, ਤੁਸੀਂ ਕਹਿ ਰਹੇ ਨਾ, ਮੇਰੇ ਮਨ ਨੂੰ ਵੀ ਥੋੜਾ ਜਿਹਾ ਨਾ ਸਕੂਨ ਮਿਲ ਰਿਹਾ ਵੀ ਮੈਂ ਕੋਈ ਚੰਗਾ ਕੰਮ ਕੀਤਾ।
ਨਹੀਂ ਚੰਗਾ ਨਹੀਂ ਜੀ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਇੱਕ ਮਾਂ ਨੂੰ ਆਪਣਾ ਬੇਟਾ ਮਿਲਾਇਆ ਤੁਸੀਂ। ਔਰ ਮੈਂ ਮਰਨ ਦੀ ਤਾਦਾਦ ਤੇ ਖੜੀ ਸੀਗੀ, ਮੈਨੂੰ ਮੇਰਾ ਬੇਟਾ ਵਾਪਸ ਮਿਲਣ ਦੇ ਕਾਰਨ ਮੈਨੂੰ ਮੇਰੀ ਜ਼ਿੰਦਗੀ ਦੁਬਾਰਾ ਵਾਪਸ ਮਿਲ ਗਈ ਜੀ।
ਠੀਕ ਹੈ, ਆਪਾਂ ਦੋਸਤੋ ਇਹਨਾਂ ਦੇ ਨਾਲ ਖੜੇ ਆ। ਅਗਰ ਇਹਨਾਂ ਨੂੰ ਕਿਤੇ ਵੀ ਪ੍ਰਕਾਰ ਦੀ ਪੈਸੇ ਦੀ, ਕਿਸੇ ਵੀ ਚੀਜ਼ ਦੀ, ਆ ਬੱਚੇ ਦੇ ਆਉਣ ਵਾਲੇ ਸਮੇਂ 'ਚ ਪੜ੍ਹਾਈ ਦੀ, ਕਿਤਾਬਾਂ ਦੀ ਕੋਈ ਵੀ ਤੁਹਾਨੂੰ ਲੋੜ ਹੈ ਨਾ, ਮੋਸਟ welcome, ਜਦੋਂ ਮਰਜ਼ੀ ਆਓ, ਜੋ ਵੀ ਆਪਾਂ ਹੈਲਪ ਕਰਾਂਗੇ।
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਬਿਲਕੁਲ ਜੀ।
ਇਹਨੂੰ ਬੇਟੇ ਨੂੰ ਪੜ੍ਹਾਉਣਾ ਹੈ।
ਬੱਚਾ ਮੇਰਾ ਬਹੁਤ ਪੜ੍ਹਨ 'ਚ ਹੋਣਹਾਰ ਆ ਜੀ, ਠੀਕ ਹੈ ਜੀ, ਸੈਕਿੰਡ ਆਇਆ ਹੁਣ, ਸੈਕਿੰਡ ਕਲਾਸ।
ਮੈਂ ਇਸ ਕੈ- ਕੈਮਰੇ ਤੇ ਐਲਾਨ ਕਰਦਾ ਵੀ ਇਸ ਬੱਚੇ ਦੀ ਜੋ ਵੀ ਫੀਸ ਹੋਊਗੀ, ਸਕੂਲਾਂ ਦੀਆਂ ਫੀਸਾਂ ਜਾਂ ਕੋਈ ਸ- ਕਿਤਾਬ ਜਾਂ ਕੁਝ ਵੀ, ਐਜੂਕੇਸ਼ਨ ਬਾਰੇ, ਇਹ ਪਲੱਸ ਟੂ ਤੱਕ ਇਹਦਾ ਖਰਚਾ ਮੈਂ ਦਊਂਗਾ, ਠੀਕ ਹੈ?
Thank you, thank you ਜੀ, Thank you so much.
ਠੀਕ ਹੈ, ਖੁਸ਼ ਹੈ?
ਹਾਂਜੀ, ਮੈਂ ਬਹੁਤ ਬਹੁਤ, ਮੈਂ ਤਾਂ ਖੁਸ਼ ਉਸ ਦਿਨ ਹੀ ਹੋ ਗਈ ਸੀ ਜਿਸ ਦਿਨ ਮੈਨੂੰ ਫੋਨ ਆਇਆ ਸੀ ਵੀ ਹਾਂ ਆਪਣਾ ਬੇਟਾ ਲੈ ਜਾਓ। ਉਹ ਤੁਹਾਡੀ ਬਦੌਲਤ।
ਮੈਂ ਪਲੱਸ ਟੂ ਤੇ ਬਾਅਦ ਵੀ ਨਹੀਂ, ਫਿਰ ਵੀ ਚੱਲੂੰਗਾ। ਮੈਂ ਦੋਸਤੋ ਤੁਹਾਨੂੰ ਦੱਸਣਾ ਚਾਹੁੰਦਾ, ਵੈਸੇ ਮੈਂ ਦੱਸਣਾ ਨਹੀਂ ਹੈਗਾ, ਮੈਂ ਬਹੁਤ ਬੰਦਿਆਂ ਦੀ ਹੈਲਪ ਕੀਤੀ ਵੀ ਵੀਹ ਸਾਲ ਤੋਂ ਸਮਾਜ 'ਚ ਸੇਵਾ 'ਚ ਲੱਗਿਆ ਵਾ। ਮੈਂ ਤੁਹਾਨੂੰ ਦੱਸਾਂ ਕਿਆ ਦੱਸਾਂ, ਮੈਂ ਮੇਰੀ ਗੱਲ ਕਿਤੇ ਚੱਲ ਜਾਂਦੀ, ਪਰ ਦੱਸ ਦਿੰਦਾ ਉਹਨਾਂ ਦੇ ਵਿੱਚੋਂ ਇੱਕ ਡੀਐਸਪੀ ਸਾਹਿਬ ਵੀ ਲੱਗਣੇ ਵਾਲੇ ਹੀ ਆ ਛੇਤੀ, ਪਰ ਮੈਂ ਕਦੇ ਇਹ ਨਹੀਂ ਦੱਸਾਂਗਾ ਵੀ ਉਹ ਇੱਥੋਂ ਆਏ ਆ ਗਰੀਬੀ 'ਚ, ਮੈਂ ਉਹਦੇ ਘਰ ਕਿੱਦਾਂ ਆਟਾ ਪਜਾਂਦਾ ਰਿਹਾ। ਕਿ ਉਹ ਦੇਖੋ ਬਹੁਤ ਜਿੱਲਤ ਵਾਲੀ ਗੱਲ ਹੋ ਜਾਂਦੀ ਜਦੋਂ ਇੱਕ ਬੰਦੇ ਨੇ ਅਫਸਰ ਬਣ ਜਾਣਾ। ਐਸੇ ਹਿਸਾਬ ਨਾਲ ਮੈਂ ਨਾ ਹੁਣ ਵੀਹ ਸਾਲ ਦੋਸਤੋ, ਵੀਹ ਸਾਲ ਮੈਨੂੰ ਲਗਾਤਾਰ ਹੋ ਗਏ ਲੱਗੇ ਨੂੰ, ਤੇ ਮੈਂ ਆਪਣੀ ਲਿਸਟ ਦੱਸਣ ਲੱਗਾ ਨਾ ਚੰਗੇ ਕੰਮ ਦੀ, ਤਾਂ ਤੁਸੀਂ ਹੈਰਾਨ ਹੋ ਜਾਣਾ। ਪਰ ਫਿਰ ਵੀ ਮੇਰੇ ਪਤਾ ਨਹੀਂ ਕਿਉਂ ਯਾਰ ਤੁਸੀਂ ਦੁਸ਼ਮਣ ਬਣੇ ਵੇ। ਕਦੇ ਤੁਸੀਂ ਨੋਟਿਸ ਕਢਾਉਂਦੇ, ਕਦੇ ਮੇਰੀਆਂ ਤੁਸੀਂ ਸ਼ਿਕਾਇਤਾਂ ਕਰ ਦਿੰਦੇ ਪੁਲਿਸ ਕੋਲ, ਕਦੇ ਤੁਸੀਂ ਮੈਨੂੰ ਕਟਾਉਣ ਵਾਸਤੇ ਟੀਮਾਂ ਦੀਆਂ ਟੀਮਾਂ ਭੇਜ ਦਿੰਦੇ। ਮੈਂ ਆਹ ਕੰਮ ਕਰਦਾ ਯਾਰ, ਮੈਂ ਬੰਦ ਕਰਦਾ ਵਾਂ, ਜੇ ਤੁਸੀਂ ਤੁਸੀਂ ਚਾਹਣ ਨਾ ਮੈਂ ਬੰਦ ਕਰ ਦਿੰਦਾ ਯਾਰ, ਮੈਂ ਸੇਵਾ ਇਹ ਬੰਦ ਕਰ ਦਿੰਦਾ। ਸੋਚ ਕੇ ਦੇਖੋ ਤੁਸੀਂ ਕਿੱਡੀ ਬੜੀਆਂ ਸੇਵਾਵਾਂ ਬੰਦ ਕਰਾ ਦੇਣੀਆਂ। ਤੁਹਾਡੇ ਆਪਣੇ ਅੰਤਰ ਆਤਮਾ ਤੇ ਹੱਥ ਰੱਖ ਕੇ ਦੇਖਿਓ ਵੀ ਤੁਸੀਂ ਕਿਹੜੇ ਬੰਦੇ ਨੂੰ ਰੋਕ ਲਿਆ। ਮੈਂ ਦੱਸਣ ਦਾ ਮੇਰਾ ਕਾਰਨ ਵੀ ਇਹੀ ਤਾਂ ਵੀ ਤੁਸੀਂ ਮੈਨੂੰ ਰੋਕ ਰਹੇ ਨਾ, ਮੈਂ ਅੱਜ ਤੱਕ ਇੱਕ ਰੁਪਈਆ ਵੀ ਆਪਣੀ ਜੇਬ 'ਚ ਨਹੀਂ ਪਾਇਆ ਬਾਹਰ ਦੇ ਕਮਾਈ ਦਾ। ਅਗਰ ਮੈਨੂੰ ਇਲੈਕਟ੍ਰੋਨਿਕਸ ਮੀਡੀਆ 'ਚ ਕੋਈ ਪੈਸਾ ਬਚਿਆ ਹੈ ਤਾਂ ਮੈਂ ਤੁਹਾਨੂੰ ਸੰਤਾਂ ਮਹਾਤਮਾ ਤੇ ਸਵਾਮੀ ਅਮੋਲਕਾਨੰਦ ਜੀ ਝੰਜ ਵਾਲਿਆਂ ਤੇ ਪੁੱਛ ਲਿਓ, ਹੁਣ ਚਲੋ ਸਰਤਲੀ ਵਾਲੇ ਹੈ ਨਹੀਂ ਉਹਨਾਂ ਤੇ ਪੁੱਛ ਲਿਓ। ਇਹਨਾਂ ਤੇ ਇਲਾਵਾ ਵੀ ਮੈਂ ਤੁਹਾਨੂੰ ਸੌ ਸੰਤਾਂ ਦੇ ਫੋਨ ਨੰਬਰ ਵਗੈਰਾ ਦੇ ਸਕਦਾ। ਜੇ ਲੋਕੋ ਮੈਂ ਕਮਾਈ ਕਰਦਾ ਤੇ ਲੋਕ ਦਸ ਪਰਸੈਂਟ ਲਾਉਂਦੇ, ਮੈਂ ਸੌ ਨਹੀਂ ਲਾਉਂਦਾ, ਮੈਂ ਇੱਕ ਸੌ ਦਸ ਪਰਸੈਂਟ ਲਾਉਂਦਾ। ਮੈਂ ਸੌ ਰੁਪਈਆ ਬਚਿਆ ਤੇ ਮੈਂ ਦਸ ਰੁਪਈਏ ਕੋਲੋਂ ਪਾ ਕੇ ਸਮਾਜ ਸੇਵਾ ਕਰਦਾ। ਪਰ ਤੁਸੀਂ ਮੇਰੇ ਯਾਰ ਇੰਨੇ ਬੁਰੀ ਤਰ੍ਹਾਂ ਹੱਥ ਧੋ ਕੇ ਮਗਰ ਪਏ ਵੇ। ਚਲੋ ਵੈਸੇ ਵੀ ਮੈਨੂੰ ਹੁਣ ਪੰਡਤ ਨੇ ਕਹਿਤਾ ਵੀ ਤੇਰੇ ਇੱਕ ਮਾਰਕੰਡੇ ਯੋਗ ਲੱਗ ਗਿਆ ਵਾ, ਵੀ ਤੇਰਾ ਆਹੀ ਸਾਲ ਹੈ ਜੀਣ ਜੀਣੇ ਦਾ। ਪਰ ਮੈਂ ਫਿਰ ਵੀ ਖੁਸ਼ ਹੈ, ਮੈਂ ਸਾਲ ਦੇ ਵਿੱਚ ਮੈਂ ਬਹੁਤ ਚੰਗੇ ਕੰਮ ਕਰ ਲੈਣੇ। ਮੈਨੂੰ ਮਰਨ ਵੇਲੇ ਵੀ ਨਾ ਮੇਰੀ ਅੱਖਾਂ ਮੂਹਰੇ ਜਿਹੜੀ ਫਿਲਮ ਘੁੰਮੇਗੀ ਨਾ, ਆਨੰਦ ਆਏਗਾ ਮੈਨੂੰ ਵੀ ਮੈਂ ਚੰਗੇ ਕੰਮ ਕਰਤੇ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਰੋ ਗਲਤ ਕਹਿ ਗਿਆ ਹਾਂ ਮਾਤਾ, ਮਾਫੀ ਚਾਹੁੰਦਾ। Thank you ਤੁਹਾਡਾ ਵੀ।
Thank you so much ਤੁਹਾਡਾ ਜੀ, ਬਣਦਾ ਹੈ ਜੀ।
ਦੇਖੋ ਦੇਖੋ ਆ ਦੇਖੋ ਮੇਰੇ ਫਾਲੋਅਰ। Thank you ਤੁਹਾਡਾ, ਧੰਨਵਾਦ, ਸ਼ੁਕਰੀਆ, thank you.
ਧੰਨਵਾਦ ਤਾਂ ਤੁਹਾਡਾ ਜੀ, ਤੁਸੀਂ ਮੈਨੂੰ।
ਹੁਣ ਤੱਕ ਇਹ ਸਭ ਖਬਰਾਂ ਵਿੱਚ ਹੈ। ਇੱਕ ਵਾਰ ਫਿਰ ਮਿਲਾਂਗੇ ਅਜਿਹੀ ਵੱਡੀ ਖਾਸ ਖਬਰ ਨਾਲ। ਤਦ ਤੱਕ ਨਮਸਕਾਰ ਕਰੋ ਅਤੇ ਦੇਖਦੇ ਰਹੋ Ropar today ਨੜਿੰਨਵੇਂ।